ਸਸਰੀ ਗਾਲ ਤੁਸੀਂ ਦੇਖ ਰਹੇ ਹੋ ਪਟਾਲਾ ਲੈਬ ਨਿਊਜ਼ ਤੇ ਮੈਂ ਹਾਂ ਸ਼ਾਹਬਾਜ਼ ਖਾਨ ਬਾਬਾ ਸਾਹਿਬ ਡਾਕਟਰ ਪੀ ਮਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਅਪਮਾਨਕ ਜਨਕ ਟਿੱਪਣੀ ਕਰਨ ਤੇ ਡੀਸੀ ਮਲੇਰ ਕੋਟਲਾ ਨੂੰ ਮੰਗ ਪੱਤਰ ਦਿੱਤਾ ਗਿਆ ਅੰਬੇਦਕਰ ਜੀ ਦੀ ਮੂਰਤੀ ਦੀ ਬੇਅਦਬੀ 31 3 2025 ਮੰਦ ਭਾਗੀ ਘਟਨਾ ਵਾਪਰੀ ਤੇ ਸਬੰਧ ਵਿੱਚ ਆਪਣੇ ਬੇਗੰਪੂਰਾ ਇਕਤਾ ਦਲ ਮਲੇਰ ਕੋਟਲਾ ਵੱਲੋਂ ਰੋਜ਼ ਵਜੋਂ ਮੰਗ ਪੱਤਰ ਦਿੱਤਾ ਗਿਆ ਹੈ ਇਸ ਮੌਕੇ ਬੋਲਸ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ਾਦ ਅंसारी ਅਤੇ ਸੰਥਾ ਦੇ ਪ੍ਰਧਾਨ ਗੁਰਦੀਪ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਕਿਹਾ ਕਿ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਪਿੰਡ ਨੰਗਲ ਫਲੋਰ ਵਿਖੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਪੀ ਮਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਖਾਲਿਸਤਾਨ ਦੇ ਨਾਅਰੇ ਅਤੇ ਕੁਝ ਇਤਰਾਜ਼ ਜੋਗ ਗੱਲਾਂ ਲਿਖੀਆਂ ਗਈਆਂ ਹਨ ਮਲੇਰ ਕੋਟਲਾ ਤੋਂ ਸ਼ਹਬਾਜ਼ ਖਾਨ ਪਟਿਆਲਾ ਲਾਈਵ ਨਿਊਜ਼ ਪੰਜਾਬ टाइ <ínidence -up happening> ਮੁਰਦਾਬਾਦ ਮੁਰਦਾਬਾਦ ਖਾਲਿਸਤਾਨ ਮੁਰਦਾਬਾਦ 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 ਕਵਾ ਸੇਵ ਜੀ ਸੋਢੀ ਸੋਤ ਤੇ ਤੇਰਾ ਦਿਆਂਗੇ ਖੋਕੇ ਕਵਾ ਸੇਵ ਜੀ ਸੋਢੀ ਸੋਤ ਤੇ ਤੇਰਾ ਦਿਆਂਗੇ ਖੋਕੇ ਕਵਾ ਸੇਵ ਜੀ ਸੋਢੀ ਸੋਤ ਤੇ ਤੇਰਾ ਦਿਆਂਗੇ ਖੋਕੇ ਖਾਲਿਸਤਾਨ ਰਣਜੀਤ ਕੀ ਕਹਿਣਾ ਚਾਹੋਗੇ ਘਟਨਾ ਤੇ ਸਾਰੇ ਗਾਇਤ ਜੈਪਾਤੀ ਜੋ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਉਹਦੀ ਵਜ੍ਹਾ ਇਹ ਆ ਕਿ ਜੋ ਸਾਡੇ ਰਹਿਵਰ ਨੇ 바ਵਾ ਸਾਹਿਬ ਡਾਕਟਰ ਪੀਮਰਾਓ ਉਮੀਦਵਾਰ ਜੀ ਪਹਿਲਾ ਉਹਨਾਂ ਦੇ ਸਟੈਚੂ ਤੇ ਅੰਮਰਸਰ ਹਮਲਾ ਕੀਤਾ ਗਿਆ ਤੇ ਉਹਦੇ ਵਿੱਚ ਵੀ ਯਾਨੀ ਕਿ ਸਰਕਾਰ ਦਾ ਕੋਈ ਉਹ ਨਹੀਂ ਹੋਇਆ ਹੈਗਾ ਉਹ ਬੰਦਾ ਫੜ ਲਿਆ ਉਹਨੂੰ ਕੋਈ ਸਜ਼ਾ ਅਜੇ ਤੱਕ ਦਿੱਤੀ ਨਹੀਂ ਗਈ ਹੈ ਕਿਉਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਸਾਹਮਣੇ ਸਜ਼ਾ ਦਿੱਤੀ ਜਾਵੇ ਜੋ ਇਹ ਕੱਲ ਕਰਨਾ ਹੋਈ ਹੈਗੀ ਪਿੰਡ ਨੰਗਲ ਦੇ ਵਿੱਚ ਉਹ ਵੀ ਬਹੁਤ ਨਿੰਦਣਯੋਗ ਆ ਇੱਕ ਪੰਨੂ ਬੈਠਾ ਖਾਲਸਤਾਨੀ ਉਹ ਖਾਲਸਤਾਨ ਦੇ ਨਾਰੇ ਲਿਖਵਾਏ ਨੇ ਉਹਨੇ ਜ਼ਿੰਮੇਵਾਰੀ ਲੈ ਰਿਹਾ ਮੈਂ ਲਖਵਾਏ ਨਹੀਂ ਜੇਕਰ ਇਹੋ ਜਿਹਾ ਖਾਲਿਸਤਾਨ ਹੋਊਗਾ ਤਾਂ ਸਾਨੂੰ ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਖਾਲਸਾ ਖਾਲਿਸਤਾਨ ਸਾਨੂੰ ਮਨਜ਼ੂਰ ਨਹੀਂ ਖਾਲਸਾ ਰਾਜ ਇੱਕ ਗੁਰੂ ਜੋ ਗੁਰੂ ਸਿਧਾਂਤ ਦੇ ਕੇ ਗਏ ਨੇ ਖਾਲਸੇ ਰਾਜ ਦਾ ਇਹ ਇਹਨਾਂ ਕੋਲੇ ਉਹ ਚੀਜ਼ ਨਹੀਂ ਹੈਗੀ ਇਹ ਚੀਜ਼ ਦੀ ਸਾਨੂੰ ਲੋੜ ਨਹੀਂ ਹੈਗੀ ਅਸੀਂ ਪੰਨੂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਕਿ ਜੇਕਰ ਉਹਦੇ ਮਾਂ ਦਾ ਦੁੱਧ ਪੀਤਾਗਾ ਤਾਂ ਉਰੇ ਆ ਕੇ ਸਟੈਚੂ ਦੇ ਬੰਨੀ ਅੱਖ ਵੀ ਚੱਕ ਕੇ ਦੇਖ ਲਵੇ ਤਾਂ ਅਸੀਂ ਉਹਦੇ ਲੱਤਾਂ ਲੱਗ ਕਰ ਦਾਂਗੇ ਪਤਾ ਜੀ ਤੁਸੀਂ ਇਸ ਮੰਤਪ ਵਿਕਟ ਕਟਨਾ ਉੱਤੇ ਕੀ ਕਹਿਣਾ ਚਾਹੋਗੇ ਸਰ ਇਹ ਜਿਹੜੀ ਘਟਨਾ ਹੋਈ ਹੈ ਇਹ ਬਹੁਤ ਨਿੰਦਣਯੋਗ ਹੈ ਕਿਉਂਕਿ ਇਹਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਟੋਟਲੀ ਫੇਲ ਹੈ ਸਾਨੂੰ ਦੁੱਖ ਕਿਸ ਗੱਲ ਦਾ ਹੈ ਜਿਹੜੇ ਸਾਡੇ ਸਮਾਜ ਨਾਲ ਸੰਬੰਧਿਤ ਨੇ ਐਡ ਐਡ ਮੰਤਰੀ ਨੇ ਐਮ ਐਲ ਏ ਨੇ ਉਹ ਗੁੰਗਿਆਂ ਦੀ ਭੂਮਿਕਾ ਨਿਭਾ ਰਹੇ ਨੇ ਜਿਸ ਤਰ੍ਹਾਂ ਇੱਕ ਸਿਰੀ ਨਹੀਂ ਹੁੰਦਾ ਉਹ ਸਿਰੀ ਦੀ ਭੂਮਿਕਾ ਚ ਨੇ ਜਮਾ ਕੋਈ ਬੋਲਦਾ ਨਹੀਂ ਕੋਈ ਗੱਲ ਨਹੀਂ ਰੱਖਦੇ ਮੁੱਖ ਮੰਤਰੀ ਮੂਰੇ ਕਿਉਂਕਿ ਮੁੱਖ ਮੰਤਰੀ ਵੀ ਭਾਵੇਂ ਕੋਇਆ ਹੋਇਆ ਉਹ ਸਿਰਫ ਉਹਨੂੰ ਕਿਸਾਨਾਂ ਦਾ ਮੁੱਦਾ ਹੀ ਲੈ ਬੈਠਿਆ ਕਿਉਂਕਿ ਜੱਟ ਜੱਟਾਂ ਦੇ ਭੋਲ ਨੂੰ ਰਹਿਣ ਦਾ ਉਹ ਕੀਲਾ ਨਿਕਲ ਚੁੱਕਿਆ ਹੈਗਾ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਕਿਉਂਕਿ 바ਵਾ ਸਾਹਿਬ ਦੇ ਜੋ ਬੁੱਤ ਲੱਗੇ ਹੋਏ ਨੇ ਉਹਨਾਂ ਦਾ ਛੇੜਛਾੜ ਇਹਨਾਂ ਦੇ ਰਾਜ ਚ ਹੋ ਰਹੀ ਹੈ ਸੋ ਮੈਂ ਇਹਦੀ ਨਿੰਦਿਆ ਕਰਦਾ ਹਾਂ ਸਰ ਜਿਹੜੀ ਇਹ ਤੁਸੀਂ ਕਹਿ ਰਹੇ ਹੋ ਵੀ ਕਦੇ ਸ਼ਬਦ ਬਦਲੀ ਕਰੀ ਜਾ ਰਹੀ ਆ ਬਾਬਾ ਸਾਹਿਬ ਦੇ ਖਿਲਾਫ ਜਾਂ ਉਹਨਾਂ ਦੀ ਮੂਰਤੀਆਂ ਨੂੰ ਮਤਲਬ ਛੇੜਛੜ ਕਰੀ ਜਾ ਰਹੀ ਹੈ ਜਾਂ ਕੋਈ ਸਾਜਿਸ਼ ਤਹਿਤ ਕਰੀ ਜਾ ਰਹੀ ਹੈ ਜਾਂ ਕੋਈ ਇਹ ਸਰ ਗਲਤ ਅਨਸਰ ਖਾਲਿਸਤਾਨ ਦਾ ਇੱਕ ਸੁਖਣਾ ਲਈ ਬੈਠਾ ਪੰਨੂ ਉਹ ਬਾਹਰ ਬੈਠ ਕੇ ਬੋਲਦਾ ਵਾ ਜਿਉ ਉਹਨੇ ਚ ਖਾਲਿਸਤਾਨ ਬਣਾਉਣਾ ਸਾਡੇ ਸਮੁੱਚੇ ਭਾਰਤ ਚ ਜਾਵੇ ਫਿਰ ਉਹਨੂੰ ਅਸੀਂ ਦੱਸਾਂਗੇ ਛੇਤਰ ਲਾ ਲਾ ਕੇ ਵੀ ਖਾਲਿਸਤਾਨ ਕਹਿੰਦੇ ਕਿ ਨੂੰ ਗਲਤ ਅਨਸਰ ਆ ਰਹੀ ਮਤਲਬ ਬਿਲਕੁਲ ਬਿਲਕੁਲ ਅਨਸਰ ਗਲਤ ਹੀ ਨਹੀਂ ਹੈ ਸਾਡੇ ਪਹਿਲਾਂ ਵੀ ਪੰਜਾਬ ਦੇ ਪੁੱਤ ਮਰਵਾਏ ਨੇ ਇਹਨਾਂ ਨੇ ਇਹਨਾਂ ਦਾ ਆਪਦਾ ਕੋਈ ਮਰਿਆ ਬਿਆਨ ਦੇ ਕੇ ਘਰਾਂ ਬਾਹਲੇ ਮੁਲਖਾ ਚ ਬੈਠੇ ਨੇ ਸਾਡੇ ਬੱਚਿਆਂ ਨੂੰ ਵੀ ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹਣਾ ਵੀ ਇਹਨਾਂ ਦੇ ਬਿਆਨਾਂ ਤੇ ਬੜਾ ਧਿਆਨ ਨਾਲ ਆਈ ਸਰ ਜੀ ਤੁਸੀਂ ਇਹ ਈਸਾ ਫੋਟੋ ਕੀ ਸੰਬੰਧ ਦੇ ਚ ਚਾ ਕਹਿਣਾ ਚਾਹੂਗੇ ਹਾਂਜੀ ਸਾਰਿਆਂ ਨੂੰ ਜੈ ਭੀਮ ਜੈ ਭਾਪਾ ਅੱਜ ਅਸੀਂ ਡੀਸੀ ਸਾਹ ਮਲੇ ਕੋਲ ਨੂੰ ਮੰਗ ਪੱਤਰ ਦਿੱਤਾਗਾ ਇਹ ਮੰਗ ਪੱਤਰ ਤਾਂ ਦਿੱਤਾ ਗਿਆ ਕਿਉਂਕਿ 26 ਜਨਵਰੀ ਨੂੰ ਪਹਿਲਾਂ ਅੰਮ੍ਰਿਤਸਰ ਵਿਕੇ ਬਾਬਾ ਸੇਵ ਦੇ ਸਕੈਚੂ ਤੇ ਹਮਲਾ ਕੀਤਾ ਗਿਆ ਸੀਗਾ ਔਰ ਹੁਣ ਦੁਬਾਰਾ ਪਰਸੋਂ ਰਾਤ ਨੂੰ 31 ਮਾਰਚ ਨੂੰ ਸਵੇਰੇ ਸਾਧਰੇ ਬਾਬਾ ਸੇਵ ਦੇ ਸਕੈਚੂ ਤੇ ਗਲਤ ਸਤਾਵਲੀ ਲਿਖੀ ਗਈ ਆ ਪਿੰਡ ਨੰਗਲ ਖਲੋਰ ਦੇ ਲਵੇ ਠੀਕ ਹੈ ਜੀ ਉਸ ਸਬੰਧ ਵਿੱਚ ਮੰਗਵੱਤਰ ਦਿੱਤਾ ਗਿਆਗਾ ਕਿਉਂਕਿ ਇਹ ਜਿਹੜਾ ਇੱਕ ਘਟੀਆਂ ਇਨਸਾਨ ਦੀ ਵੀਡੀਓ ਆ ਰਹੀ ਆ ਉਹਦਾ ਨਾਮ ਪੰਨੂ ਆ ਉਹ ਇੱਕ ਖਾਲਸਤਾਨੀ ਆ ਆਪਣੇ ਆਪ ਨੂੰ ਕਹੁੰਦਾਗਾ ਉਸਲ ਖਾਲਸਤਾਨੀ ਹੈ ਨਹੀਂ ਕਿਉਂਕਿ ਜੋ ਖਾਲਸਾ ਰਾਜ ਦੀ ਸਥਾਪਨਾ ਕਰੋ ਉਹਦੇ ਪੱਗ ਬੰਨੀ ਹੋਣੀ ਚਾਹੀਦੀ ਆ ਪਰ ਇਹਦੇ ਇਹਦੇ ਕੀ ਹੈ ਮੋਨਾਕੂਣਾ ਹੈਗਾ ਠੀਕ ਹੈ ਜੀ ਇਹ ਆਪਦੇ ਨੂੰ ਖਾਲਸਤਾਨੀ ਸਮਝਦਾ ਪਰ ਅਸੀਂ ਖਾਲਸਤਾਨੀ ਨਹੀਂ ਸਮਝਦੇ ਅਸੀਂ ਇੱਕ ਇਤਤਾਮ ਨਹੀਂ ਦੇ ਰਹੇ ਆ ਵੀ ਬੰਦੇ ਦੇ ਪੁੱਤ ਬਣ ਜੋ ਜੇ ਬਣਿਆ ਜਾਂਦਾਗਾ ਨਹੀਂ ਪਨੂਣਾ ਸਾਨੂੰ ਆਉਂਦਾਗਾ ਕੀ ਮੰਗ ਕਰਦੇ ਹੋ ਸਰਕਾਰ ਕੋਲ ਮੰਗ ਸਰਕਾਰ ਕੋਲ ਇਹੀ ਕਰਦੇ ਆ ਵੀ ਜਿਹੜੇ ਉੱਥੇ ਦੇ ਜਿਨ੍ਹਾਂ ਨੇ ਵੀ ਉਹ ਕੀਤਾਗਾ ਕਾਰਨਾਮਾ ਕੀਤਾਗਾ ਜੋ ਵੀ અપਮਾਨ ਕੀਤਾ ਬਾਬਾ ਸ਼ੇਬ ਤੇ ਸ਼ਿਕਾਇਤੂ ਦਾ અપਮਾਨ ਕੀਤਾਗਾ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਐਨਐਸ ਲਾ ਕੇ ਉਹਨਾਂ ਨੂੰ ਅੰਦਰ ਰੱਖਿਆ ਜਾਵੇ ਔਰ ਇੱਕ ਪੁੰਨੂ ਦੀ ਵੀਡੀਓ ਆ ਰਹੀ ਆ ਉਹ ਕਹਿ ਰਿਹਾ 14 ਅਪ੍ਰੈਲ ਨੂੰ ਕਹਿੰਦਾ ਅਸੀਂ ਮੂਰਤੀਆਂ ਤੋੜਾਂਗੇ ਬਾਬਾ ਸੇਰ ਦੀਆਂ ਜੇ ਉਹਦੇ ਵਿੱਚ ਦਾਮਾ ਜੇ ਉਹਦੇ ਵਿੱਚ ਦਾਮਾ ਤਾਂ ਜਦੋਂ ਮਰਜ਼ੀ ਬੁਲਾ ਲਵੇ ਦੱਸ ਕੇ ਆ ਜਿੱਥੇ ਹੋਣਾਗਾ ਜੇ ਨਾ ਉਹ ਆਊਗਾ ਟੰਗਾ ਤੇ ਉਹ ਜਾਊਗਾ ਉਹ ਅਰਚੀ ਦੇ ਪ੍ਰਧਾਨ ਜੀ ਅੱਜ ਕਿਸ ਸਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਪਰसों ਰਾਤ ਨੂੰ ਜੋ ਇੱਕ ਬਹੁਤ ਦੁਖਦਾਈ ਘਟਨਾ ਹੋਈ ਹੈ ਸਾਡੇ ਰਹਿਬਰ 바ਵਾ ਸਾਹਿਬ ਡਾਕਟਰ ਭਿਮਰਾਓ ਅੰਬੇਦਕਰ ਜੀ ਜਿਨ੍ਹਾਂ ਦਾ ਲਿਖਿਆ ਹੈ ਸੰਵਿਧਾਨ ਦੇ ਤਹਿਤ ਅੱਜ ਦੇਸ਼ ਚੱਲ ਰਿਹਾ ਹੈ ਪਰ ਪੰਨੂ ਨੇ ਇੱਕ ਬਹੁਤ ਘਟੀਆ ਹਰਕਤ ਕੀਤੀ ਹੈ ਉਹਨਾਂ ਤੇ ਮਤ ਘਟੀਆ ਸ਼ਬਦ ਵਰਤ ਕੇ ਲਿਖਿਆ ਲਿਖਿਆ ਹੈ ਉਹਦੀ ਅਸੀਂ ਨਿੰਦਾ ਕਰਦੇ ਆ ਅਸੀਂ ਦੱਸ ਦੇਣਾ ਚਾਹੁੰਦੇ ਆ ਪੰਨੂ ਨੂੰ ਕਿ ਸਾਡੇ ਸਮਾਜ ਨੂੰ ਸੁਤਾ ਹੀ ਪਿਆ ਰਹਿੰਦੇ ਹੋ ਇਹਨਾਂ ਨੂੰ ਜਗਾਓ ਨਾ ਜੇ ਇਹਨਾਂ ਨੂੰ ਜਗਾ ਹੈ ਜਾ ਕੇ ਨਾ ਇਹ ਤੁਹਾਡਾ ਇੱਥੇ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਏਗਾ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਬਾਅਦ ਅੱਜ ਤੋਂ ਬਾਅਦ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਆਪਣਾ ਮਰਨਾ ਬਰਦਾਸ਼ਤ ਕਰ ਲਾਂਗੇ ਪਰ ਅਸੀਂ ਆਪਣੇ ਰੈਵਲ ਦੇ ਖਿਲਾਫ ਕੋਈ ਗਲਤ ਸ਼ਬਦ ਬਰਦਾਸ਼ਤ ਨਹੀਂ ਕਰਾਂਗੇ